ਆਹ ਵੀਡੀਓ ਦੇਖੋ ਇੱਕ ਵਾਰ, ਫਿਰ ਆਪਾਂ ਦਿੰਦੇ ਇਹਨਾਂ ਨੂੰ ਜਵਾਬ।
ਯਾਰ, ਕੈਮਰਾ ਕਰ ਰਿਹਾ ਤੇ ਚੌਵੀ ਘੰਟੇ ਸੁੱਤਾ ਸੁੱਤਾ।
ਤਾਂ ਅਖੇ ਬੇਸ਼ਰਮਾਂ ਦੇ ਡੁੱਲ ਗਈ ਦਾਲ ਤੇ ਕਹਿੰਦੇ ਅਸੀਂ ਡੋਲ ਡੋਲ ਖਾਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬੇਸ਼ਰਮ ਲੋਕਾਂ ਨੂੰ ਆ ਹੀ ਨਹੀਂ ਪਤਾ ਕਿ ਪੋਹ ਦਾ ਮਹੀਨਾ ਚੱਲ ਰਿਹਾ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਤੇ ਨਾਲ ਹੋਰ ਵੀ ਜਿੰਨੇ ਸਿੰਘ ਸ਼ਹੀਦ ਹੋਏ ਸੀ, ਤਾਂ ਇਹ ਮਹੀਨਾ ਉਹਨਾਂ ਦੀ ਸ਼ਹੀਦੀ ਦਾ ਮਹੀਨਾ ਆ। ਤਾਂ ਇਹਨਾਂ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਤੇ ਹੋਰ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਸੀ। ਤਾਂ ਇੱਧਰ ਇਹ ਬੇਸ਼ਰਮ ਲੋਕ ਕਿਵੇਂ ਆਪਣੀ ਛੋਟੀ ਜਿਹੀ ਜਿੱਤ ਦੀ ਖੁਸ਼ੀ ਵਿੱਚ ਢੋਲ ਵਜਾ ਕੇ ਤੇ ਸਾਊਂਡ ਵਜਾ ਕੇ ਤੇ ਆਪਣੀਆਂ ਖੁਸ਼ੀਆਂ ਮਨਾ ਰਹੇ ਆ। ਤਾਂ ਇਹਨਾਂ ਲੋਕਾਂ ਨੂੰ ਸ਼ਰਮ ਹੋਣੀ ਚਾਹੀਦੀ ਆ ਕਿ ਪੂਰਾ ਸਾਲ ਅਸੀਂ ਆਪਣੀਆਂ ਖੁਸ਼ੀਆਂ ਨੂੰ ਨੱਚ ਟੱਪ ਕੇ ਮਨਾਉਂਦੇ ਹਾਂ ਤੇ ਇਸ ਮਹੀਨੇ ਵਿੱਚ ਤਾਂ ਅਜਿਹਾ ਕੰਮ ਨਾ ਕੀਤਾ ਜਾਵੇ। ਪਰ ਇਹ ਬੇਸ਼ਰਮ ਲੋਕ ਸਿੱਖੀ ਤੋਂ ਭਟਕੇ ਹੋਏ ਲੋਕ ਆ, ਇਹਨਾਂ ਨੂੰ ਸਿੱਖੀ ਬਾਰੇ ਕੁਝ ਪਤਾ ਨਹੀਂ ਆ, ਤਾਂ ਇਸ ਕਰਕੇ ਇਹ ਇੱਦਾਂ ਦੇ ਬੇਸ਼ਰਮੀ ਵਾਲੇ ਕੰਮ ਕਰਦੇ ਆ। ਤਾਂ ਇਹਨਾਂ ਲੋਕਾਂ ਦੀ ਤੁਸੀਂ ਸੋਚ ਨੂੰ ਕਿਵੇਂ ਦੇਖਦੇ ਹੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਲਾਹਨਤਾਂ ਵੀ ਜ਼ਰੂਰ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।